ਹਰ ਇੱਕ ਨੂੰ ਦੇ ਕੇ ਲਾਇਕ ਹੁੰਦਾ, ਉਹ ਵੀ ਆਪਣੇ ਮਾਂ ਪਿਓ ਦੇ ਸੁਪਨੇ ਪੂਰੇ ਕਰਦਾ। ਮੈਂ ਇਸੇ ਕਰਕੇ ਕਹਿੰਦਾ ਕਿ ਫਿਲਮ ਦੇਖੋ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਸਟੋਰੀ ਕੀ ਆ। ਇਹ ਦੋ ਹਜ਼ਾਰ ਸੰਨ ਤੋਂ ਲਾ ਲਓ ਸ਼ੁਰੂਆਤ ਹੋਈ, ਅੱਜ ਦੋ ਹਜ਼ਾਰ ਪੱਚੀ ਆ, ਪੱਚੀ ਸਾਲ ਇੰਡਸਟਰੀ ਨੂੰ ਦਿੱਤੇ ਆ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਮਾਨ ਸਿੰਘ। ਸੋ ਪ੍ਰਸਿੱਧ ਕਲਾਕਾਰ Dev Khehra ਵੱਲੋਂ ਆਪਣੀ ਨਵੀਂ ਫਿਲਮ ਜਿਹੜੀ ਜਿਉਂਦਾ ਰਹਿ ਬਾਪੂ ਰਿਲੀਜ਼ ਕੀਤੀ ਗਈ ਆ। ਸੋ ਇਸ ਫਿਲਮ ਦੇ ਹੋਰ ਕਲਾਕਾਰ ਜਿਸ ਤਰੀਕੇ ਨਾਲ ਚਾਚਾ ਬਿਸ਼ਨਾ ਜੀ, ਜਿਨ੍ਹਾਂ ਵੱਲੋਂ ਕਮੇਡੀ ਕੀਤੀ ਗਈ ਆ, ਸੁਖਰਾਜ ਸਿੰਘ ਖਹਿਰਾ ਜੀ ਜਿਹੜੇ ਖਡੂਰ ਸਾਹਿਬ ਤੋਂ ਨੇ, ਫਿਲਮ ਦੇ ਪ੍ਰੋਡਿਊਸਰ ਨੇ। ਸੋ ਮਹਾਨ ਸ਼ਖਸੀਅਤਾਂ ਸਾਡੇ ਨਾਲ ਮੌਜੂਦ ਨੇ। ਸੋ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੇ ਫਿਲਮ ਦੇ ਮੇਨ ਕਲਾਕਾਰ ਨੇ ਆਪਣੇ Dev Khehra ਜੀ, ਉਹਨਾਂ ਨਾਲ ਗੱਲ ਕਰਦੇ ਹਾਂ। Dev Khehra ਜੀ, ਅੱਜ ਫਿਲਮ ਜਿਹੜੀ ਨਵੀਂ ਤੁਸੀਂ ਰਿਲੀਜ਼ ਕੀਤੀ ਹੈ ਜਿਉਂਦਾ ਰਹਿ ਬਾਪੂ, ਸੋ ਕੀ ਫਿਲਮ ਦੀ ਸਟੋਰੀ ਆ ਤੇ ਦਰਸ਼ਕਾਂ ਨੂੰ ਅੱਜ ਕੀ ਮੈਸੇਜ ਦੇਣਾ ਚਾਹੁੰਦੇ?
ਮਾਨ ਭਾਜੀ, ਸਭ ਤੋਂ ਪਹਿਲਾਂ ਤੁਹਾਡੇ ਦਰਸ਼ਕਾਂ ਨੂੰ ਤੇ ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਇਹਦੇ ਵਿੱਚ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਨਾ ਇੱਕ ਸਪੈਸ਼ਲ ਮੈਸੇਜ ਇਹ ਦਿੱਤਾ ਗਿਆ ਵਾ ਕਿ ਜਿੱਦਾਂ ਆਪਣੇ ਪੰਜਾਬ ਦੇ ਲੋਕ ਵਿਦੇਸ਼ਾਂ ਵੱਲ ਦੌੜ ਰਹੇ ਨੇ, ਇਸੇ ਤਰ੍ਹਾਂ ਹੀ ਜਿਹੜੇ ਪ੍ਰਵਾਸੀ ਨੇ ਉਹ ਆਪਣੇ ਪੰਜਾਬ ਤੇ ਸਹਿਜੇ ਸਹਿਜੇ ਵੱਧ ਆ ਰਹੇ ਨੇ। ਤੋ ਇਹ ਬਹੁਤ ਵੱਡੀ ਇੱਕ ਸਾਡੇ ਸਮਾਜ ਦੀ ਦੁਖਾਂਤ ਆ ਜਿਹੜਾ ਮੈਂ ਫਿਲਮ ਰਾਹੀਂ ਦਿਖਾਉਣਾ ਚਾਹਿਆ। ਇਸ ਤੋਂ ਇਲਾਵਾ ਨਵੀਂ ਯੰਗ ਜਨਰੇਸ਼ਨ ਜਿਹੜੀ ਆ, ਉਹਨਾਂ ਦੀ ਥਿੰਕਿੰਗ ਕੀ ਆ, ਬਾਹਰ ਬੈਠੇ ਦੀ ਥਿੰਕਿੰਗ ਕੀ ਆ, ਔਰ ਇੱਥੇ ਜਿਹੜੇ ਜਾਣ ਦੇ ਚਾਹਵਾਨ ਨੇ ਉਹਨਾਂ ਦੀ ਥਿੰਕਿੰਗ ਕੀ ਆ, ਉਹ ਮੈਂ ਬਖੂਬੀ ਦਰਸਾਈ ਆ, ਉਹਨਾਂ ਦੇ ਅੰਦਰ ਆਤਮਾ ਦੀ ਆਵਾਜ਼ ਦਿਖਾਈ ਹੈ ਜੀ। ਤੇ
ਅੱਛਾ ਖਹਿਰਾ ਸਾਹਿਬ, ਇਹਦੇ ਵਿੱਚ ਫਿਲਮ ਦੇ ਵਿੱਚ ਤੁਹਾਡੇ ਤੋਂ ਇਲਾਵਾ ਚਾਚਾ ਬਿਸ਼ਨਾ ਜੀ ਨੇ ਕੰਮ ਕੀਤਾ, ਸੁਖਰਾਜ ਸਿੰਘ ਖਹਿਰਾ ਜੀ ਨੇ ਕੰਮ ਕੀਤਾ, ਹੋਰ ਕਿਹੜੇ ਕਿਹੜੇ ਕਲਾਕਾਰਾਂ ਨੇ ਸਾਥ ਦਿੱਤਾ ਤੁਹਾਡਾ?
ਇਸ ਤੋਂ ਇਲਾਵਾ ਜੀ ਇਹ ਰੋਜ਼ ਕੌਰ ਹੈ ਬੱਚੀ ਜਿਹੜੀ ਹੈ, ਇਹਨੇ ਬਹੁਤ ਵਧੀਆ ਤਰੀਕੇ ਦੇ ਨਾਲ ਕਰੈਕਟਰ ਨੂੰ ਨਿਭਾਇਆ ਔਰ ਮੈਂ ਦਾਅਵਾ ਕਰਦਾ ਵਾਂ ਕਿ ਇਸ ਦਾ ਕਰੈਕਟਰ ਵੇਖ ਕੇ ਜਿਹੜੇ ਸਾਰੇ ਦਰਸ਼ਕ ਆ ਬੜੀ ਵਾਰ ਇਮੋਸ਼ਨਲ ਹੋਣਗੇ। ਤੇ ਸਾਰੀ ਟੀਮ ਨੇ ਹੀ ਬਹੁਤ ਵਧੀਆ ਕੰਮ ਕੀਤਾ ਜੀ। ਇਹ ਸਾਡੇ ਸੁਖਰਾਜ ਖਹਿਰਾ ਜੀ ਦਿਨ ਰਾਤ ਇੱਕ ਕੀਤਾ ਸੀ ਦੋਵਾਂ ਜਣਿਆਂ ਨੇ, ਤੇ ਫਿਰ ਇਹ ਫਿਲਮ ਨੇਪਰੇ ਚੜ੍ਹੀ। ਬਹੁਤ ਮਹਾਨ ਸ਼ਖਸੀਅਤ ਚਾਚਾ ਬਿਸ਼ਨਾ ਜੀ, ਜਿਨ੍ਹਾਂ ਨੇ ਇਸ ਫਿਲਮ ਨੂੰ ਚਾਰ ਚੰਨ ਲਾਏ, ਇੱਕ ਮਿਆਰੀ ਤੇ ਵਧੀਆ ਕਮੇਡੀ ਦੇ ਨਾਲ ਦਰਸ਼ਕਾਂ ਦਾ ਮਨੋਰੰਜਨ ਕੀਤਾ ਜੀ।
ਅੱਛਾ ਖਹਿਰਾ ਸਾਹਿਬ, ਇਹ ਜਿਹੜੀ ਫਿਲਮ ਤੁਹਾਡੀ ਪਾਈ ਗਈ ਆ, ਕਿਹੜੇ ਚੈਨਲ ਤੇ ਪਾਈ ਗਈ ਆ, ਕਿਹੜਾ ਚੈਨਲ ਖੋਲ੍ਹ ਕੇ ਦਰਸ਼ਕ ਦੇਖ ਸਕਦੇ ਨੇ?
ਮੈਂ ਸਾਰੇ ਦਰਸ਼ਕਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਮੇਰਾ ਚੈਨਲ ਹੈ Dev Khehra. Dev Khehra ਚੈਨਲ ਤੇ ਤੁਸੀਂ ਜਾਓ, ਉਹਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਾਰੇ ਆਪਣੇ ਦੋਸਤਾਂ ਮਿੱਤਰਾਂ ਤੇ ਰਿਸ਼ਤੇਦਾਰਾਂ ਨੂੰ ਜੇ ਫਿਲਮ ਚੰਗੀ ਲੱਗੇ ਤੇ ਫਿਰ ਉਹਨਾਂ ਨੂੰ ਸ਼ੇਅਰ ਕਰਿਓ, ਕਿਉਂਕਿ ਮੈਂ ਵਾਅਦਾ ਮੇਰਾ ਕਿ ਇੱਕ ਫਿਲਮ ਬਹੁਤ ਭਾਵਪੂਰਤ ਔਰ ਬੜੀ ਵਧੀਆ ਮਿਆਰੀ ਫਿਲਮ ਬਣਾਈ ਗਈ ਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਫਿਲਮਾਇਆ ਗਿਆ, ਵਧੀਆ ਤਕਨੀਕ ਦੇ ਨਾਲ ਇਹਦਾ ਸਾਰਾ ਮਿਊਜ਼ਿਕ ਬਣਾਇਆ ਗਿਆ ਤੇ ਮੈਨੂੰ ਬਹੁਤ ਆਸ ਹੈ।
ਸੋ ਇਹ ਸਨ ਫਿਲਮ ਦੇ ਜਿਹੜੇ ਮੇਨ ਕਲਾਕਾਰ Dev Khehra ਜੀ, ਚਾਚਾ ਬਿਸ਼ਨਾ ਜੀ, ਜਿਨ੍ਹਾਂ ਵੱਲੋਂ ਫਿਲਮ ਦੇ ਵਿੱਚ ਕਮੇਡੀ ਕੀਤੀ ਗਈ ਆ। ਸੋ ਦਰਸ਼ਕਾਂ ਦਾ ਮਨੋਰੰਜਨ ਕਰਨ ਦੇ ਲਈ ਇੱਕ ਅਕਸਰ ਜਿਹੜਾ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਚਾਚਾ ਬਿਸ਼ਨਾ ਜੀ ਜਿਹੜੇ ਬੜੇ ਮਸ਼ਹੂਰ ਨੇ, ਸੋ ਅਕਸਰ ਆਪਣੀਆਂ ਫਿਲਮਾਂ ਨਾਲ, ਸਟੋਰੀਆਂ ਦੇ ਨਾਲ ਦਰਸ਼ਕਾਂ ਦਾ ਮਨੋਰੰਜਨ ਕਰਦੇ ਰਹਿੰਦੇ ਨੇ। ਸੋ ਸਾਡੇ ਨਾਲ ਅੱਜ ਚਾਚਾ ਬਿਸ਼ਨਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦਾ ਆਪਾਂ ਨੂੰ ਮੌਕਾ ਮਿਲਿਆ, ਸੋ ਗੱਲਬਾਤ ਕਰਦੇ ਹਾਂ। ਹਾਂਜੀ ਚਾਚਾ ਜੀ, ਨਵੀਂ ਫਿਲਮ ਰਿਲੀਜ਼ ਕੀਤੀ ਜਿਉਂਦਾ ਰਹਿ ਬਾਪੂ, ਸੋ ਕੀ ਦਰਸ਼ਕਾਂ ਨੂੰ ਤੁਸੀਂ ਅੱਜ ਮੈਸੇਜ ਦੇਣਾ ਚਾਹੁੰਦੇ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਧੰਨਵਾਦ, ਹਮਦਰਦ ਟੀਵੀ ਔਰ ਤੁਹਾਡੀ ਪੂਰੀ ਟੀਮ ਦਾ, ਤੁਸੀਂ ਇੱਥੇ ਆਏ ਹੋ, ਤੁਹਾਡੇ ਆਏ ਦਾ ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਫਿਲਮ ਬਹੁਤ ਵਧੀਆ ਬਣੀ ਹੈ ਔਰ ਫਿਲਮ ਦੀ ਜਿਹੜੀ ਟਾਈਮਿੰਗ ਹੈ ਜਿਹੜੀ ਕਿੰਨੀ ਹੈਗੀ ਉਹ ਵੀ ਮਤਲਬ ਵਨ ਆਵਰ ਤੱਕ ਹੈਗੀ ਹੈ। ਔਰ ਫਿਲਮ ਬਣਾਉਣ ਦੇ ਵਿੱਚ ਸਭ ਤੋਂ ਜ਼ਿਆਦਾ ਮਿਹਨਤ ਇਹ ਇੱਕ ਡਾਇਰੈਕਟਰ ਦੀ ਹੁੰਦੀ ਹੈ। ਆਰਟਿਸਟ ਨੇ ਚਲੋ ਕੰਮ ਕਰਨਾ ਹੁੰਦਾ, ਪਰ ਡਾਇਰੈਕਟਰ ਨੇ ਕੰਮ ਕਰਵਾਉਣਾ ਹੁੰਦਾ, ਨਵੇਂ ਬੰਦੇ ਕੋਲੋਂ ਵੀ ਅਤੇ ਪੁਰਾਣੇ ਬੰਦੇ ਕੋਲ ਵੀ। ਚਲੋ ਜਿਹੜੇ ਪੁਰਾਣੇ ਹੁੰਦੇ ਉਹਨਾਂ ਨੂੰ ਤਾਂ ਥੋੜ੍ਹੀ ਨੌਲੇਜ ਹੁੰਦੀ ਕੈਮਰੇ ਅੱਗੇ ਕਿਵੇਂ ਕੰਮ ਕਰਨਾ ਹੈ ਨਾ, ਬਟ ਕੁਝ ਬਰੀਕੀਆਂ ਵੀ ਹੁੰਦੀਆਂ ਜਿਹੜੀਆਂ ਉਹਨੂੰ ਦੱਸਣਾ ਪੈਂਦਾ ਵੀ ਹਾਂ ਭਾਈ ਤੁਸੀਂ ਇੰਨੇ ਦਾਇਰੇ 'ਚ ਰਹਿ ਕੇ ਤੋਂ ਲਿਮਟ ਤੋਂ ਬਾਹਰ ਨਹੀਂ ਜਾਣਾ, ਇਹ ਵੀ ਡਾਇਰੈਕਟਰ ਨੇ ਦੱਸਣਾ ਪੈਂਦਾ। ਔਰ ਪ੍ਰੋਡਿਊਸਰ ਨੇ ਪਤਾ ਕਰਨਾ ਹੁੰਦਾ ਵੀ ਕਿਹੜਾ ਡਾਇਰੈਕਟਰ ਮੈਂ ਚੂਜ਼ ਕਰਾਂ, ਕਿਹਨੂੰ ਲਵਾਂ ਹੈ ਨਾ, ਜਿਹਨੂੰ ਨੌਲੇਜ ਹੋਵੇ ਚੀਜ਼ ਦੀ। ਤੋ ਇਹ ਜੋੜੀ ਵਾਕਈ ਕਮਾਲ ਦੀ ਆ ਅਤੇ ਖਹਿਰੇ ਨੇ ਦੋਵੇਂ ਅਤੇ ਵਧੀਆ ਕੰਮ ਕੀਤਾ ਅਤੇ ਫਿਲਮ ਬਹੁਤ ਹੀ ਵਧੀਆ ਬਣੀ। ਇਹਦੇ ਵਿੱਚ ਕਲਾਕਾਰਾਂ ਨੇ ਬਹੁਤ ਸੋਹਣਾ ਕੰਮ ਕੀਤਾ, ਜਿੱਦਾਂ ਖਹਿਰਾ ਸਾਹਿਬ ਆਪ ਮੇਨ ਲੀਡ 'ਤੇ ਨੇ, Dev Khehra ਜੀ, ਨਵਰੋਜ ਮੇਨ ਲੀਡ 'ਤੇ ਨੇ ਹੈ ਨਾ। ਅਤੇ ਆਪਾਂ ਮੈਂ ਤੁਹਾਡਾ ਛੋਟੇ ਵੀਰ ਨੇ ਵੀ ਕੰਮ ਕੀਤਾ ਜਿੰਨਾ ਕੁ ਚਲੋ ਭਾਜੀ ਹੁਣਾਂ ਨੇ ਮੈਨੂੰ ਮੌਕਾ ਦਿੱਤਾ। ਔਰ ਸਾਬੀ ਅਟਵਾਲ ਜੀ ਗੋਇੰਦਵਾਲ ਸਾਹਿਬ ਤੋਂ, ਉਹਨਾਂ ਬਹੁਤ ਸੋਹਣਾ ਕੰਮ ਕੀਤਾ। ਕਿੱਕਾ ਇੱਕ ਵੀਰ ਸਾਡਾ ਬਹੁਤ ਸੋਹਣਾ ਕੰਮ, ਔਰ ਇੱਕ ਦੋ ਹੋਰ ਵੀ ਹੈਗੇ ਨੇ ਜਿਹੜੇ ਬਟਾਲੇ ਤੋਂ, ਗੁਰਦਾਸਪੁਰ ਤੋਂ, ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ। ਆਰਟਿਸਟ ਬਹੁਤ ਵਧੀਆ ਨੇ, ਇਹਨਾਂ ਦੀ ਚੁਆਇਸ ਬਹੁਤ ਵਧੀਆ ਔਰ ਫਿਲਮ ਬਣਾਉਣ ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਜੋ ਇਹ ਚਾਹੁੰਦੇ ਸੀ ਕਲਾਕਾਰਾਂ ਤੋਂ, ਉਹ ਤੋਂ ਵੱਧ ਕੇ ਸਾਰਿਆਂ ਨੇ ਵਧੀਆ ਕੰਮ ਕੀਤਾ। ਤੇ ਅੱਗੋਂ ਵੀ ਇੱਦਾਂ ਦੀਆਂ ਫਿਲਮਾਂ ਖਹਿਰਾ ਸਾਹਿਬ ਲੈ ਕੇ ਆਉਂਦੇ ਰਹਿਣਗੇ। ਔਰ Dev Khehra YouTube channel ਹੈ, ਉੱਤੇ ਜਾ ਕੇ ਤੁਸੀਂ ਇਹ ਫਿਲਮ ਦੇਖ ਸਕਦੇ ਹੋ। ਔਰ ਹੋ ਸਕੇ ਤਾਂ ਤੁਸੀਂ ਭਾਵੇਂ ਰਿਸ਼ਤੇਦਾਰਾਂ ਨੂੰ ਸ਼ੇਅਰ ਕਰਿਓ, ਕਿਉਂਕਿ ਕਈ ਵਾਰੀ ਕਹਿ ਦਿੰਦਾ, ਆਪ ਕਹਿ ਦਿੰਦਾ ਵੀ ਸ਼ੇਅਰ ਕਰਿਓ, ਪਰ ਕਈ ਕਰਦੇ ਨਹੀਂ। ਪਰ ਜੇ ਤੁਹਾਨੂੰ ਵਧੀਆ ਲੱਗੇ ਤੁਸੀਂ ਆਪ ਹੀ ਸ਼ੇਅਰ ਕਰ ਦੇਣੀ ਹੈ, ਸਾਡੇ ਕਹਿਣ ਦੀ ਲੋੜ ਹੀ ਨਹੀਂ ਪੈਣੀ। ਲਾਈਕ ਵੀ ਤੁਸੀਂ ਆਪਣੇ ਆਪ ਹੀ ਕਰ ਦੇਣੀ, ਕਿਉਂਕਿ ਫਿਲਮ ਹੀ ਐਡੀ ਵਧੀਆ, ਮੈਸੇਜ ਬੜੇ ਵਧੀਆ ਫਿਲਮ ਦੇ ਵਿੱਚ। ਹਾਂਜੀ।
ਅੱਛਾ ਚਾਚਾ ਬਿਸ਼ਨਾ ਜੀ, ਜਦੋਂ ਤੁਹਾਡੇ ਨਾਲ ਦੇਵ ਜੀ ਨੇ ਸੰਪਰਕ ਕੀਤਾ ਵੀ ਆਪਾਂ ਫਿਲਮ ਬਣਾਉਣੀ ਆ, ਤੇ ਤੁਹਾਨੂੰ ਇਹਨਾਂ ਸਕ੍ਰਿਪਟ ਪਹਿਲਾਂ ਦੱਸੀ ਹੋਵੇਗੀ ਕਿ ਆਹ ਸਕ੍ਰਿਪਟ ਤੇ ਆਪਾਂ ਕੰਮ ਕਰਨਾ, ਸੋ ਤੁਹਾਨੂੰ ਇਹ 'ਚ ਫਿਲਮ 'ਚ ਖਾਸ ਕੀ ਲੱਗਾ ਜਿਹੜਾ ਤੁਸੀਂ ਇਹ ਫਿਲਮ ਜਿਹੜਾ ਇਹਦੇ ਵਿੱਚ ਕੰਮ ਕੀਤਾ?
ਜਦੋਂ ਮੈਨੂੰ ਭਾਜੀ Dev Khehra ਜੀ ਨੇ ਕਾਲ ਕੀਤੀ ਕਿ ਭਾਜੀ ਆਪਾਂ ਇਸ ਤਰ੍ਹਾਂ ਦੀ ਫਿਲਮ ਲਿਖ ਰਹੇ ਹਾਂ, ਅਤੇ ਲਿਖਣ ਤੋਂ ਪਹਿਲਾਂ ਹੀ ਕਿ ਆਪਾਂ ਵੱਡੀ ਕਰਾਂਗੇ, ਮੈਂ Dev Khehra ਜੀ ਦੀ ਗੱਲ ਨਾਲ ਐਗਰੀ ਹਾਂ, ਕਿਉਂਕਿ ਵੱਡੀਆਂ ਫਿਲਮਾਂ ਦੇ ਵਾਸਤੇ ਬਜਟ ਬਹੁਤ ਵੱਡਾ ਹੁੰਦਾ, ਕਰੋੜਾਂ ਦੇ ਹਿਸਾਬ ਨਾਲ। ਅੱਜ ਕੱਲ੍ਹ ਜਿਹਦੀ।